ਗੱਲ ਇਹ
ਸਰਦਾਰ ਬਲਵਿੰਦਰ ਸਿੰਘ।
ਸਰਦਾਰ ਬਲਵਿੰਦਰ ਸਿੰਘ ਜੀ, ਗੱਲ ਇਹ ਆ ਕਿ ਤੁਹਾਡੀ ਵੀ ਜ਼ਮੀਨ ਸਾਡੇ ਪਲਾਨ 'ਚ ਆ ਗਈ। ਇੱਕ ਕਿੱਲੇ ਦਾ ਰੇਟ ਲੱਗਿਆ ਪੰਜ ਕਰੋੜ। ਤੁਹਾਡਾ ਅੱਧਾ ਕਿੱਲਾ ਨਾ ਢਾਈ ਕਰੋੜ ਬਣਦਾ ਤੇਰਾ। ਸਾਰਾ ਪਿੰਡ ਸਹਿਮਤ ਆ, ਕੱਲਾ ਤੂੰ ਹੀ ਰਹਿੰਦਾ ਸੀ।
ਸਾਰਾ ਪਿੰਡ ਸਹਿਮਤ ਹੋ ਗਿਆ?
ਸਹਿਮਤ ਆ।
ਅੱਛਾ, ਕਿਉਂ ਸਰਪੰਚਾ?
ਹੂੰ।
ਹੋ ਗਏ ਸਹਿਮਤ?
ਹੂੰ।
ਹੂੰ, ਪਰ ਮੈਂ ਸਹਿਮਤ ਨਹੀਂ।
ਲੈ ਢਾਈ ਕਰੋੜ ਕਿੰਨਾ ਹੁੰਦਾ ਦੇਖਿਆ ਕਦੇ?
ਉਹ ਯਾਰ, ਕਰ ਲਓ ਗੱਲ।
ਹਾਂ, ਕਰੋੜਾਂ 'ਚ ਹੀ ਰਿਹਾ।
ਤੇਰੀ ਜ਼ਮੀਨ ਚੋਂ ਕਲੋਨੀ ਦਾ ਰਾਹ ਨਿਕਲਣਾ, ਦੇਖ, ਹਾਂ ਕਰਦੇ ਗਰਾਰੀਆਂ ਨਾੜਾ।
ਮੇਰੀ ਜ਼ਮੀਨ ਹੈ ਯਾਰ, ਗਰਾਰੀ ਤਾਂ ਫਸਾਊਂਗਾ ਹੀ।
ਸੁਣ, ਜੇ ਵੀਹ ਤੀਹ ਹਜ਼ਾਰ ਤੈਂ ਉੱਪਰ ਹੇਠਾਂ ਕਰਨਾ ਮੈਂ ਦੇ ਦੂੰ। ਖੜੇ ਪੈਰ ਤੈਨੂੰ ਪੱਚੀ ਲੱਖ ਬਿਆਨਾ ਦਊਂਗਾ। ਕਾਗਜ਼ ਲਿਆ ਭੱਜ ਕੇ।
ਉਹ ਤੂੰ ਪਰਾਂ ਹੋ ਯਾਰ।
ਅਫਸਰਾਂ ਨਾਲ ਲੜਦਾ। ਇਹਨਾਂ ਦੇ
ਉਹ ਮੇਰੀ ਗੱਲ ਸੁਣ, ਮੈਡਮ ਮੈਂ ਕਰਦਾ ਇੱਕ ਮਿੰਟ। ਆ ਜਾ ਬਾਹਰ ਜਾ ਕੇ ਗੱਲ ਕਰਦੇ ਆ। ਉੱਠ ਮਾੜਾ ਜਿਹਾ, ਉਹ ਆ ਜਾ, ਗੱਲ ਸੁਣੀ ਦੀ ਹੁੰਦੀ ਆ।
ਦਸ ਕਰੋੜ।
ਨਾ।
ਬੰਜਰ ਜ਼ਮੀਨ ਦਾ ਇਹ ਤੋਂ ਵੱਧ ਨਹੀਂ ਮਿਲਣਾ ਤੈਨੂੰ ਕੁਛ।
ਪੰਦਰਾਂ।
ਉਹ ਸਵਾਦ ਜਿਹਾ ਆਇਆ ਨਹੀਂ।
ਪੱਚੀ ਕਰੋੜ।
ਨਾ।
ਆਪ ਹੀ ਭਰ ਲੈ ਜਿੰਨਾ ਜੀ ਕਰਦਾ।